ਜਿਹੜੀ ਹਰਜੋਤ ਸਿੰਘ ਜੀ ਖਬਰ ਆ ਰਹੀ ਆ ਮਨੈਸਸ ਨਾਰਥ ਵਰਜੀਨੀਆ ਤੋਂ, ਜਿੱਥੇ ਇੱਕ ਭਾਰਤੀ ਮੂਲ ਦੀ ਅ, ਜਿਹੜੀ ਅਠਾਈ ਸਾਲਾ ਮਮਤਾ ਕਾਫਲੇ ਭੱਟ, ਉਹ ਅ, ਕਹਿੰਦੇ ਵੀ ਲੱਭ ਨਹੀਂ ਸੀ ਰਹੀ। ਹੁਣ ਇਵੈਂਚੁਅਲੀ ਕਹਿੰਦੇ ਵੀ ਉਸ ਦਾ ਜਿਹੜਾ ਘਰ ਵਾਲਾ ਆ ਨਰੇਸ਼ ਭੱਟ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਆ। ਐਵੀਡੈਂਸ ਦੇ ਵਿੱਚ ਕਹਿੰਦੇ ਵੀ ਜਦ ਪੁਲਿਸ ਨੇ ਉੱਥੇ ਦੇਖਿਆ, ਇਹ ਨਦਰਨ ਵਰਜੀਨੀਆ ਦੀ ਅ, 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 ਜਿਹੜੀ ਮਦਰ ਆ, ਅ, ਇਸ ਦੇ ਵਿੱਚ ਕਹਿੰਦੇ ਵੀ pool of blood, missing knives ਤੇ ਕਹਿੰਦੇ ਬਹੁਤ ਸਾਰੀਆਂ ਜਿਹੜੀਆਂ ਡੀਟੇਲਸ ਆ ਉਹ ਹੁਣ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ ਆ ਵੀ ਅ, ਇਸ ਹਸ- ਉਹਦਾ ਹਸਬੈਂਡ ਇਸ ਬੀਬੀ ਦਾ, ਉਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਕਹਿੰਦੇ ਵੀ ਅ, ਮਾਰਨ ਦੇ ਵਿੱਚ ਤੇ ਡੈੱਡ ਬਾਡੀ ਨੂੰ ਕੰਸੀਲ ਕਰਨ ਦੇ ਦੋਸ਼ਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੁਣ ਸਾਹਮਣੇ ਆਈਆਂ ਆ। ਅ, ਅ, ਵੀਰਵਾਰ ਨੂੰ ਇਸ ਨੂੰ ਮਨੈਸਸ ਦੇ ਪਾਰਕ ਹੋਮ ਦੇ ਵਿੱਚੋਂ ਪਰਿਵਾਰ ਦੇ ਜਿਹੜੇ ਇਹਦੇ ਆ ਉਹ ਚੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਅੱਜ ਇਸ ਨੂੰ ਅਦਾਲਤ ਵਿੱਚ ਪੇਸ਼ ਵੀ ਜਿਹੜਾ ਉਹ ਕਰ ਦਿੱਤਾ ਗਿਆ ਆ। ਸੋ ਅ, ਸਤਾਈ ਜੁਲਾਈ ਸੀਗੀ ਜਦ ਮਮਤਾ ਜਿਹੜੀ ਆ ਉਹ ਲਾਸਟ ਟਾਈਮ ਆਪਣੇ ਕੰਮ ਤੇ ਦੇਖੀ ਗਈ ਸੀ, ਉਸ ਤੋਂ ਬਾਅਦ ਦੇ ਵਿੱਚ ਉਹ ਨਹੀਂ ਮਿਲੀ। ਅਠਾਈ ਜੁਲਾਈ ਨੂੰ ਕਹਿੰਦੇ ਵੀ ਉਸਨੇ ਆਪਣੇ ਇੱਕ ਮਿੱਤਰ ਦੇ ਨਾਲ ਗੱਲ ਕੀਤੀ ਸੀ ਅ, ਤੇ ਅ, ਇਕੱਤੀ ਜੁਲਾਈ ਨੂੰ ਅ, ਅ, ਕਹਿੰਦੇ ਵੀ ਹਸਬੈਂਡ ਨੇ ਕਿਹਾ ਵੀ ਮੈਂ ਉਹਨੂੰ ਅਖੀਰਲੀ ਵਾਰ ਦੇਖਿਆ। ਦੋ ਅਗਸਤ ਨੂੰ ਪੁਲਿਸ ਨੇ ਵੈਲਫੇਅਰ ਚੈੱਕ ਕੀਤਾ ਅ, ਤੇ ਪੰਜ ਅਗਸਤ ਨੂੰ ਉਹਦੇ ਹੀ ਘਰ ਵਾਲੇ ਨੇ ਉਸ ਨੂੰ ਮਿਸਿੰਗ ਰਿਪੋਰਟ ਕਰ ਦਿੱਤਾ ਸੀਗਾ। ਪੁਲਿਸ ਨੇ ਜਿਹੜਾ ਕਿਹਾ ਵੀ ਇਹ ਇਨਵੋਲੰਟੀਅਰਲੀ ਮਿਸਿੰਗ ਹੈਗੀ ਆ। ਫਿਰ ਇੱਕੀ ਅਗਸਤ ਪਰਸੋਂ ਨੂੰ ਪੁਲਿਸ ਨੇ ਉਸ ਦਾ ਘਰ ਸਰਚ ਕੀਤਾ ਤੇ ਕੱਲ ਇਸ ਦੇ ਅ, ਅ, ਜਿਹੜਾ ਘਰ ਵਾਲਾ ਆ ਨਰੇਸ਼ ਭੱਟ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਕਿਹਾ ਵੀ ਉਹਨਾਂ ਨੂੰ ਖੂਨ ਦਾ ਜਿਹੜਾ ਐਵੀਡੈਂਸ ਆ ਉਹ ਘਰ ਦੇ ਵਿੱਚ ਬਰਾਮਦ ਹੋਇਆ ਹੈਗਾ ਆ। ਸੋ ਨਰੇਸ਼ ਭੱਟ, ਦੇਖੋ ਵੀ ਕਿ- ਕਿੱਡੇ ਲੋਕ ਖਰਾਬ ਨੇ, ਆਪ ਹੀ ਕਤਲੋਗਾਰਤ ਕਰਕੇ, ਆਪ ਹੀ ਬਾਡੀ ਲੁਕਾ ਕੇ ਤੇ ਆਪ ਹੀ ਬਾਅਦ ਦੇ ਵਿੱਚ ਪੁਲਿਸ ਕੋਲ ਪਹੁੰਚ ਜਾਂਦੇ ਆ ਵੀ ਮੇਰੀ ਘਰ ਵਾਲੀ ਜਿਹੜੀ ਆ ਉਹ ਗਾਇਬ ਹੈਗੀ ਆ। ਸੋ ਇਸ ਬਾਬਤ ਇਸ ਗੱਲ ਨੇ ਮਨੈਸਸ ਵਰਜੀਨੀਆ ਦੇ ਲੋਕਾਂ ਨੂੰ ਇੱਕ ਵਾਰੀ ਝੰਜੋੜ ਕੇ ਜਿਹੜਾ ਉਹ ਰੱਖ ਦਿੱਤਾ ਆ ਵੀ ਕਿੱਦਾਂ ਕਿੱਦਾਂ ਦੇ ਦਰਿੰਦੇ ਇਹਨਾਂ ਦਰਵਾਜ਼ਿਆਂ ਦੇ ਪਿੱਛੇ ਲੁਕੇ ਬੈਠੇ ਨੇ।
ਜੀ, ਕਹਿੰਦੇ ਵੀ ਉਹ ਉਸਨੇ ਵਾਲਮਾਰਟ ਜਿਹੜਾ ਹੈਗਾ ਆ ਪ੍ਰਿੰਸ ਵਿਲੀਅਮ ਕਾਉਂਟੀ 'ਚ, ਉੱਥੋਂ ਇਹ ਜਿਹੜੇ ਚਾਕੂ ਆ ਖਰੀਦੇ ਸੀਗੇ, ਉਹਨਾਂ 'ਚ ਦੋ ਮਿਸਿੰਗ ਸੀਗੇ, ਜਿਹਦੇ ਨਾਲ ਹੋ ਸਕਦਾ ਉਸਨੇ ਕਤਲ ਕੀਤਾ ਹੋਵੇ। ਕਹਿੰਦੇ ਪਰ ਹੁਣ ਸਟੋਰੀ ਬਹੁਤ ਵਾਰ ਚੇਂਜ ਕੀਤੀ ਸੀ, ਜਿਹਦੇ ਕਰਕੇ ਪੁਲਿਸ ਨੂੰ ਸ਼ੱਕ ਹੋ ਗਿਆ ਵੀ ਇਸ ਦਾ ਹੀ ਅ, ਜਿਹੜਾ ਹੱਥ ਹੈਗਾ ਆ ਆਪਣੀ ਵਾਈਫ ਨੂੰ ਕਤਲ ਕਰਨ ਦੇ ਵਿੱਚ।
ਹੱਥ। ਹੂੰ ਸੋ ਅਮ ਯਾਦ ਹੋਵੇ ਹਰਜੋਤ ਸਿੰਘ ਜੀ, ਮਨੈਸਿਸ ਵਰਜੀਨੀਆ ਦੇ ਵਿੱਚ ਇੱਕ ਵਾਰੀ Punjabi Radio ਯੂਐਸਏ ਦੀ ਟੀਮ ਆਪਾਂ ਗਏ ਸੀ, ਜਦੋਂ ਉੱਥੇ ਵਾਸ਼ਿੰਗਟਨ ਡੀਸੀ ਦੇ ਵਿੱਚ ਰੈਲੀ ਹੋਈ ਸੀਗੀ, ਉਹ ਕਵਰ ਕਰਨ ਦੇ ਲਈ ਉੱਥੇ ਗੁਰਦੁਆਰਾ ਸਾਹਿਬ ਅ, ਜਿਹੜੇ ਦਰਸ਼ਨ ਕਰਕੇ ਜਿਹੜੇ ਉਹ ਆਏ ਸੀ। ਅ, ਸੋ ਇਹ ਬੜਾ ਕੁਆਇਟ ਜਿਹਾ ਸ਼ਹਿਰ ਆ, ਅ, ਅ, ਪਰ ਪਤਾ ਨਹੀਂ ਦੇਖੋ ਲੋਕਾਂ ਦੇ ਮਨਾਂ ਦੇ ਵਿੱਚ ਕੀ ਜਿਹੜਾ ਆ ਉਹ ਚੱਲ ਰਿਹਾ ਅ, ਹੁੰਦਾ ਹੈ। ਮਮਤਾ ਕਹਿੰਦੇ ਵੀ ਉਸ ਦੀ ਜਿਹੜੀ ਮਾਤਾ ਆ ਉਹ ਨੇਪਾਲ ਤੋਂ ਅ, ਆਈ ਹੈ ਤੇ ਕਹਿੰਦੇ ਆ ਆਉਣਾ ਚਾਹ ਰਹੀ ਹੈ ਇੱਥੇ ਵੀ ਆਉਣਾ ਚਾਹੁੰਦੀ ਆ ਅ, ਤਾਂ ਜੋ ਉਹਦੇ ਬੱਚਿਆਂ ਨੂੰ ਜਿਹੜਾ ਉਹ ਟੇਕ ਕੇਅਰ ਜਿਹੜਾ ਉਹ ਕੀਤਾ ਅ, ਜਾ ਸਕੇ। ਸੋ ਅ, ਇਹ ਕਹਿੰਦੇ ਵੀ ਇਸ ਦੇ ਲਈ ਵਿਚਾਰੀ ਦੇ ਲਈ ਇੱਕ ਕੈਂਡਲ ਲਾਈਟ ਵਿਜਲ ਵੀ ਜਿਹੜੀ ਉਸ ਟਾਈਮ ਕੀਤੀ ਗਈ ਸੀ, ਪਰ ਇਵੈਂਚੁਅਲੀ ਹੁਣ ਇਹੀ ਪਤਾ ਲੱਗਾ ਆ ਵੀ ਇਸ ਦੇ ਨਾਲ ਇਹ ਹੋਇਆ ਆ। ਇਹ ਪੀਡੀਐਟ੍ਰਿਕ ਨਰਸ ਸੀਗੀ ਮਮਤਾ ਅ, ਕਾਫਲੇ ਭੱਟ, ਤੇ ਬਸ ਉਸ ਤੋਂ ਬਾਅਦ ਦੇ ਵਿੱਚ ਸਤਾਈ ਜੁਲਾਈ ਤੋਂ ਬਾਅਦ ਦੇ ਵਿੱਚ ਆਹੀ ਕੁਛ ਜਿਹੜਾ ਆ ਇਹ ਚੱਲਿਆ ਤੇ ਹੁਣ ਇਵੈਂਚੁਅਲੀ ਉਹਦੇ ਘਰ ਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਜੀ।